ਇੱਕ ਜੰਗਲ, ਇੱਕ ਦੋਸਤੀ ਅਤੇ ਜੀਵਨ ਦਾ ਸੱਚਾ ਮਹੱਤਵ। ਇੱਕ ਭਾਲੂ ਦੀ ਕਹਾਣੀ। ਪਹਾੜਾਂ ਦੀ ਗੋਦ ਵਿੱਚ ਵਸਿਆ ਹਸਰਤਾਂ ਦਾ ਇੱਕ ਹਰਾ-ਭਰਾ ਜੰਗਲ ਸੀ। ਨਦੀ ਦਾ ਮਿੱਠਾ ਪਾਣੀ, ਪਹਾੜਾਂ ਤੋਂ ਉੱਠਦਾ ਨੀਲਾ ਧੂੰਆਂ, ਸਰਸਰਾਉਂਦੀ ਹਵਾ ਅਤੇ ਦਰੱਖਤਾਂ ਦੀ ਝੂਮਦੀ ਛਾਂ ਇਸ ਜੰਗਲ ਨੂੰ ਅਨੋਖੀ ਸੁੰਦਰਤਾ ਬਖਸ਼ਦੀ ਸੀ। ਕਿਸੇ ਜੰਗਲ ਵਿੱਚ ਭੀਮਾ ਨਾਂ ਦਾ ਇੱਕ ਵੱਡਾ, ਤੰਦਰੁਸਤ ਪਰ ਦਿਲ ਦਾ ਨਰਮ ਭਾਲੂ ਰਹਿੰਦਾ ਸੀ। ਭੀਮਾ ਬਚਪਨ ਤੋਂ ਹੀ ਹੋਰ ਭਾਲੂਆਂ ਤੋਂ ਵੱਖਰਾ ਸੀ। ਉਹ ਸਿਰਫ਼ ਤਾਕਤਵਰ ਹੀ ਨਹੀਂ ਸੀ, ਬਹੁਤ ਸਮਝਦਾਰ ਅਤੇ ਦਿਲੋਂ ਵੀ ਬੜਾ ਕੋਮਲ ਸੀ। ਉਸ ਦੀ ਮਾਂ ਕਹਿੰਦੀ ਸੀ, "ਤਾਕਤ ਨੂੰ ਜੇ ਸਿਆਣਪ ਨਾਲ ਨਾ ਜੋੜਿਆ ਜਾਵੇ ਤਾਂ ਉਹ ਮੁਸੀਬਤ ਬਣ ਜਾਂਦੀ ਹੈ।" ਇਹ ਗੱਲ ਭੀਮਾ ਹਮੇਸ਼ਾ ਦਿਲ ਵਿੱਚ ਰੱਖਦਾ। ਉਹ ਜੰਗਲ ਦੇ ਹੋਰ ਜਾਨਵਰਾਂ ਨਾਲ ਪਿਆਰ ਅਤੇ ਸਤਿਕਾਰ ਨਾਲ ਮਿਲਦਾ, ਕਦੇ ਕਿਸੇ ਨੂੰ ਧਮਕਾਉਂਦਾ ਨਾ ਸੀ। ਪਰ ਜਿਵੇਂ ਭੀਮਾ ਵੱਡਾ ਹੁੰਦਾ ਗਿਆ, ਉਸ ਨੂੰ ਜ਼ਿੰਮੇਵਾਰੀਆਂ ਦਾ ਅਹਿਸਾਸ ਹੋਣ ਲੱਗਿਆ। ਜੰਗਲ ਦੇ ਜਾਨਵਰ ਉਸ 'ਤੇ ਭਰੋਸਾ ਕਰਦੇ ਸਨ। ਮੁਸੀਬਤ ਆਵੇ ਤਾਂ ਸਭ ਤੋਂ ਪਹਿਲਾਂ ਭਾਰ ਉਸ ਦੇ ਮੋਢਿਆਂ 'ਤੇ ਆਉਂਦਾ। ਕਈ ਵਾਰ ਉਸ ਨੂੰ ਸ਼ਿਕਾਰੀਆਂ ਤੋਂ ਸਭ ਨੂੰ ਬਚਾਉਣਾ ਪੈਂਦਾ ਸੀ। ਕਈ ਵਾਰ ਜੰਗਲ ਦੇ ਅੰਦਰ ਚੱਲ ਰਹੀਆਂ ਝੜਪਾਂ ਨੂੰ ਰੋਕਣਾ ਪੈਂਦਾ ਸੀ। ਇੱਕ ਸੁਹਾਵਣੀ ਸਵੇਰ ਸੀ। ਹਵਾ ਵਿੱਚ ਚੀੜ ਦੇ ਦਰੱਖਤਾਂ ਦੀ ਖੁਸ਼ਬੂ ਸੀ। ਭੀਮਾ ਨਦੀ ਦੇ ਕੰਢੇ ਸ਼ਹਿਦ ਲੱਭਣ ਗਿਆ ਹੋਇਆ ਸੀ। ਉਹ ਇੱਕ ਚਟਾਨ ਦੇ ਸਾਹਮਣੇ ਖੜ੍ਹਾ ਹੋ ਕੇ ਮਿੱਠੇ ਛੱਤੇ ਨੂੰ ਚੱਟ ਰਿਹਾ ਸੀ ਕਿ ਅਚਾਨਕ ਉਸ ਨੂੰ ਹੌਲੀ-ਹੌਲੀ ਰੋਣ ਦੀ ਆਵਾਜ਼ ਸੁਣਾਈ ਦਿੱਤੀ। ਭੀਮਾ ਨੇ ਕੰਨ ਤਣਾਏ। "ਉਹ ਕੌਣ ਹੋ ਸਕਦਾ ਹੈ?" ਉਸ ਨੇ ਸੋਚਿਆ। ਆਵਾਜ਼ ਝਾੜੀਆਂ ਦੇ ਪਿੱਛੋਂ ਤੋਂ ਆ ਰਹੀ ਸੀ। ਉਹ ਧੀਰਜ ਨਾਲ ਨੇੜੇ ਵਧਿਆ ਤਾਂ ਵੇਖਿਆ, ਇੱਕ ਛੋਟਾ ਜਿਹਾ ਜ਼ਖ਼ਮੀ ਬੱਚਾ, ਇਨਸਾਨ ਦਾ ਬੱਚਾ, ਮਿੱਟੀ ਵਿੱਚ ਪਿਆ ਕੰਬ ਰਿਹਾ ਸੀ। ਉਸ ਦਾ ਪੈਰ ਖੂਨ ਨਾਲ ਭਰਿਆ ਸੀ, ਸਰੀਰ 'ਤੇ ਖਰੋਚਾਂ ਸਨ। ਭੀਮਾ ਨੇ ਸੋਚਿਆ, ਜੇ ਇਹ ਇੱਥੇ ਇਕੱਲਾ ਹੈ ਤਾਂ ਇਸ ਦੀ ਜ਼ਿੰਦਗੀ ਨੂੰ ਖ਼ਤਰਾ ਹੋ ਸਕਦਾ ਹੈ। ਉਹ ਹੌਲੀ ਨਾਲ ਬੱਚੇ ਦੇ ਨੇੜੇ ਗਿਆ। ਬੱਚਾ ਡਰ ਗਿਆ ਅਤੇ ਚੀਕਿਆ, "ਨਹੀਂ, ਮੈਨੂੰ ਨਾ ਖਾਣਾ।" ਭੀਮਾ ਨੇ ਨਰਮ ਬੋਲ ਵਿੱਚ ਕਿਹਾ, "ਘਬਰਾਉਣ ਦੀ ਲੋੜ ਨਹੀਂ, ਮੈਂ ਤੈਨੂੰ ਕੁਝ ਨਹੀਂ ਕਰਦਾ। ਤੂੰ ਕਿਵੇਂ ਜ਼ਖ਼ਮੀ ਹੋਇਆ?" ਬੱਚਾ ਅਚਰਜ ਨਾਲ ਉਸ ਦੀ ਵੱਡੀ, ਮੋਟੀ ਦੋਸਤਾਨੀ ਆਵਾਜ਼ ਸੁਣ ਕੇ ਕੁਝ ਸ਼ਾਂਤ ਹੋਇਆ। ਉਸ ਨੇ ਹੌਲੀ ਜਿਹੇ ਰੋਂਦੇ ਹੋਏ ਕਿਹਾ, "ਮੈਂ ਆਪਣੇ ਮਾਪਿਆਂ ਨਾਲ ਜੰਗਲ ਦੇ ਨੇੜੇ ਆਇਆ ਸੀ। ਰਸਤਾ ਭੁੱਲ ਗਿਆ, ਫਿਸਲ ਕੇ ਪੈਰ ਜ਼ਖ਼ਮੀ ਹੋ ਗਿਆ। ਹੁਣ ਮੈਨੂੰ ਘਰ ਦਾ ਰਸਤਾ ਨਹੀਂ ਪਤਾ।" ਭੀਮੇ ਨੇ ਉਸ ਨੂੰ ਚੁੱਕ ਕੇ ਆਪਣੀ ਪਿੱਠ 'ਤੇ ਬਿਠਾਇਆ ਅਤੇ ਕਿਹਾ, "ਆਓ, ਪਹਿਲਾਂ ਤੇਰਾ ਇਲਾਜ ਕਰਦੇ ਹਾਂ, ਫਿਰ ਘਰ ਦਾ ਰਸਤਾ ਲੱਭਾਂਗੇ।" ਜਦੋਂ ਭੀਮਾ ਬੱਚੇ ਨੂੰ ਲੈ ਕੇ ਜੰਗਲ ਵਿੱਚੋਂ ਲੰਘਿਆ ਤਾਂ ਹੋਰ ਜਾਨਵਰ ਹੈਰਾਨ ਰਹੇ। ਬਾਂਦਰ ਬੋਲੇ, "ਇਹ ਤਾਂ ਦਿਲਚਸਪ ਹੈ, ਭੀਮਾ ਇੱਕ ਇਨਸਾਨ ਨੂੰ ਬਚਾ ਲੈ ਜਾ ਰਿਹਾ ਹੈ।" ਮੋਰ ਨੇ ਕਿਹਾ, "ਭਾਲੂ ਤੋਂ ਤਾਂ ਡਰ ਵੀ ਲੱਗਦੇ ਹਨ, ਇਹ ਇਨਸਾਨ ਦਾ ਬੱਚਾ ਕਿਵੇਂ ਬਚ ਗਿਆ?" ਪਰ ਭੀਮੇ ਨੇ ਕਿਸੇ ਦੀ ਪਰਵਾਹ ਨਾ ਕੀਤੀ। ਉਹ ਸਿੱਧਾ ਉਸ ਥਾਂ ਗਿਆ ਜਿੱਥੇ ਜੰਗਲ ਦੇ ਗਿਆਨਵਾਨ ਹਕੀਮ ਕੱਛੂ ਰਹਿੰਦਾ ਸੀ। ਹਕੀਮ ਕੱਛੂ ਬਹੁਤ ਹੀ ਬਜ਼ੁਰਗ ਸੀ। ਜੰਗਲ ਦੇ ਸਾਰੇ ਜਾਨਵਰ ਉਸ ਦੇ ਗਿਆਨ ਦੀ ਕਦਰ ਕਰਦੇ। ਉਸ ਨੇ ਬੱਚੇ ਦਾ ਜ਼ਖ਼ਮ ਦੇਖਿਆ, ਪੱਤਿਆਂ ਦੀ ਦਵਾਈ ਨਾਲ ਉਹਦੀ ਪੱਟੀ ਬੰਨ੍ਹੀ ਅਤੇ ਕਿਹਾ, "ਇਹ ਬੱਚਾ ਇੱਥੇ ਬਹੁਤ ਖ਼ਤਰੇ ਵਿੱਚ ਰਹੇਗਾ। ਇਨਸਾਨ ਹੋਰ ਹੁੰਦੇ ਹਨ, ਉਹਨਾਂ ਦਾ ਡਰ ਵੱਖਰਾ ਹੁੰਦਾ ਹੈ।" ਭੀਮੇ ਨੇ ਪੁੱਛਿਆ, "ਹੁਣ ਮੈਂ ਕੀ ਕਰਾਂ?" ਕੱਛੂ ਨੇ ਦਿਲਚਸਪੀ ਨਾਲ ਉਸ ਦੀਆਂ ਅੱਖਾਂ ਵਿੱਚ ਵੇਖਿਆ, "ਜੇ ਤੂੰ ਇਸ ਨੂੰ ਘਰ ਛੱਡ ਕੇ ਆਉਣਾ ਚਾਹੁੰਦਾ ਹੈ ਤਾਂ ਤੈਨੂੰ ਜੰਗਲ ਦੀ ਸੀਮਾ ਪਾਰ ਕਰਨੀ ਪਵੇਗੀ। ਉੱਥੇ ਸ਼ਿਕਾਰੀ ਹੁੰਦੇ ਹਨ, ਉਹ ਤੈਨੂੰ ਮਾਰ ਸਕਦੇ ਹਨ।" ਭੀਮਾ ਸੋਚ ਵਿੱਚ ਪੈ ਗਿਆ, ਪਰ ਉਹ ਬੱਚੇ ਦੀ ਕੰਬਣੀ ਅੱਖਾਂ ਵੇਖ ਕੇ ਹੌਸਲੇ ਨਾਲ ਬੋਲਿਆ, "ਮੈਂ ਇਸ ਨੂੰ ਛੱਡ ਕੇ ਨਹੀਂ ਜਾਵਾਂਗਾ, ਭਾਵੇਂ ਜ਼ਿੰਦਗੀ ਦਾ ਜੋਖਮ ਹੀ ਕਿਉਂ ਨਾ ਹੋਵੇ।" ਬੱਚੇ ਨੇ ਭੀਮੇ ਦਾ ਹੱਥ ਹੌਲੇ ਫੜਿਆ, "ਤੁਸੀਂ ਮੇਰੇ ਦੋਸਤ ਹੋ?" ਭੀਮੇ ਨੇ ਬੱਚੇ ਤੋਂ ਪੁੱਛਿਆ, "ਤੇਰਾ ਨਾਂ ਕੀ ਹੈ?" ਉਸ ਨੇ ਹੌਲੀ ਆਵਾਜ਼ ਵਿੱਚ ਕਿਹਾ, "ਮੇਰਾ ਨਾਮ ਅਰਬ ਹੈ।" ਇਸ ਤਰ੍ਹਾਂ ਭਾਲੂ ਅਤੇ ਇਨਸਾਨ ਬੱਚੇ ਵਿੱਚ ਇੱਕ ਅਜੀਬ ਪਰ ਸੋਹਣੀ ਦੋਸਤੀ ਬਣ ਗਈ। ਅਰਬ ਦਿਨ-ਦਿਨ ਬਿਹਤਰ ਹੋਣ ਲੱਗਾ। ਜੰਗਲ ਦੇ ਜਾਨਵਰ ਵੀ ਉਸ ਨੂੰ ਪਿਆਰ ਕਰਨ ਲੱਗੇ। ਬਾਂਦਰ ਉਸ ਨੂੰ ਛਾਲਾਂ ਮਾਰਨਾ ਸਿਖਾਉਂਦੇ, ਮੋਰ ਉਸ ਨੂੰ ਆਪਣੇ ਸੁੰਦਰ ਨਾਚ ਦਿਖਾਉਂਦੇ, ਹਾਥੀ ਆਪਣੇ ਸੁੰਡ ਨਾਲ ਉਸ ਨੂੰ ਹੌਲੀ ਜਿਹਾ ਪਾਣੀ ਛਿੜਕ ਕੇ ਖੁਸ਼ ਕਰਦਾ। ਅਰਬ ਨੇ ਕਈ ਦਿਨ ਜੰਗਲ ਵਿੱਚ ਗੁਜ਼ਾਰੇ। ਉਹ ਹੱਸਣ ਲੱਗਿਆ, ਦੌੜਨ ਲੱਗਿਆ, ਪਰ ਦਿਲ ਵਿੱਚ ਇੱਕ ਚਿੰਤਾ ਰਹਿੰਦੀ।
ਮੇਰੇ ਮਾਪੇ ਮੇਰਾ ਕਿੰਨਾ ਇੰਤਜ਼ਾਰ ਕਰ ਰਹੇ ਹੋਣਗੇ। ਭੀਮਾ ਇਸ ਗੱਲ ਨੂੰ ਸਮਝਦਾ ਸੀ। ਇੱਕ ਸ਼ਾਮ ਭੀਮਾ ਅਰਬ ਨੂੰ ਨਦੀ ਦੇ ਕੰਢੇ ਬਿਠਾ ਕੇ ਕਹਿੰਦਾ ਹੈ, "ਅਰਬ, ਹੁਣ ਸਮਾਂ ਆ ਗਿਆ ਹੈ ਕਿ ਮੈਂ ਤੈਨੂੰ ਤੇਰੇ ਘਰ ਛੱਡ ਆਵਾਂ, ਪਰ ਯਾਤਰਾ ਖ਼ਤਰਨਾਕ ਹੋਵੇਗੀ। ਕੀ ਤੂੰ ਤਿਆਰ ਹੈ?" ਅਰਬ ਨੇ ਹੌਲੀ ਜਿਹੇ ਸਿਰ ਹਿਲਾ ਦਿੱਤਾ, "ਜੇ ਤੁਸੀਂ ਮੇਰੇ ਨਾਲ ਹੋ ਤਾਂ ਮੈਂ ਤਿਆਰ ਹਾਂ।" ਰਾਤ ਦੇ ਹਨੇਰੇ ਵਿੱਚ ਦੋਵੇਂ ਜੰਗਲ ਦੀ ਸੀਮਾ ਵੱਲ ਰਵਾਨਾ ਹੋਏ, ਪਰ ਉੱਪਰ ਤਾਰੇ ਚਮਕ ਰਹੇ ਸਨ। ਹਵਾ ਵਿੱਚ ਠੰਢ ਸੀ। ਭੀਮਾ ਨੇ ਅਰਬ ਨੂੰ ਆਪਣੀ ਪਿੱਠ 'ਤੇ ਬਿਠਾਇਆ ਤੇ ਸਮਝਾਇਆ, "ਚੁੱਪ ਰਹਿਣਾ, ਇੱਥੇ ਸ਼ਿਕਾਰੀ ਵੱਡੇ ਚਲਾਕ ਹੁੰਦੇ ਹਨ।" ਜਿਵੇਂ ਉਹ ਜੰਗਲ ਦੇ ਘਣੇ ਹਿੱਸੇ ਵਿੱਚੋਂ ਲੰਘੇ, ਦੂਰੋਂ ਕਿਤੇ ਜਿਹੀ ਗਰਜਦੀ ਆਵਾਜ਼ ਆਈ। ਇਹ ਭਿਆਨਕ ਪਹਾੜੀ ਸ਼ੇਰ ਰੁਦਰਾ ਦੀ ਸੀ। ਰੁਦਰਾ ਸਾਰੇ ਜਾਨਵਰਾਂ ਨੂੰ ਆਪਣੀ ਕੁਸ਼ਲਤਾ, ਤਾਕਤ ਅਤੇ ਰੋਹਬ ਨਾਲ ਮਸ਼ਹੂਰ ਸੀ। ਰੁਦਰਾ ਨੇ ਭੀਮੇ ਦਾ ਰਾਹ ਰੋਕਿਆ ਤੇ ਗਰਜਿਆ, "ਕਿੱਥੇ ਜਾ ਰਿਹਾ? ਕਿੱਥੇ ਲੈ ਕੇ ਜਾ ਰਿਹਾ ਹੈ ਇਹ ਇਨਸਾਨ ਦਾ ਬੱਚਾ?" ਭੀਮਾ ਨੇ ਸ਼ਾਂਤ ਪਰ ਮਜ਼ਬੂਤ ਆਵਾਜ਼ ਵਿੱਚ ਕਿਹਾ, "ਇਸ ਨੂੰ ਇਸ ਦੀ ਮਾਂ ਕੋਲ ਵਾਪਸ ਛੱਡਣ ਜਾ ਰਿਹਾ ਹਾਂ।" ਰੁਦਰਾ ਹੱਸਿਆ, "ਕੀ ਤੈਨੂੰ ਲੱਗਦਾ ਹੈ ਕਿ ਇਨਸਾਨ ਕਦੇ ਸਾਡੇ ਲਈ ਚੰਗੇ ਹੋਣਗੇ? ਉਹ ਸਾਡੇ ਜੰਗਲਾਂ ਨੂੰ ਨਸ਼ਟ ਕਰਦੇ ਹਨ। ਮੈਂ ਇਸ ਬੱਚੇ ਨੂੰ ਜਿਉਂਦਾ ਨਹੀਂ ਜਾਣ ਦੇਵਾਂਗਾ।" ਭੀਮੇ ਨੇ ਤੁਰੰਤ ਅਰਬ ਨੂੰ ਪਿੱਛੇ ਲੁਕਾਇਆ। ਜੇ ਇਹ ਬੱਚਾ ਮਰ ਗਿਆ ਤਾਂ ਇਨਸਾਨ ਗੁੱਸੇ ਵਿੱਚ ਆ ਕੇ ਪੂਰਾ ਜੰਗਲ ਖੋਦ ਦੇਣਗੇ। ਉਹਨਾਂ ਦੇ ਹੱਥ ਸਾਡਾ ਸ਼ਾਂਤੀ ਵਾਲਾ ਜੀਵਨ ਖ਼ਤਰੇ ਵਿੱਚ ਪੈ ਜਾਵੇਗਾ। ਰੁਦਰਾ ਕੁਝ ਲੰਮਾ ਲੰਮਾ ਹੋਇਆ। ਭਾਲੂ ਦੀ ਗੱਲ ਉਸ ਦੇ ਦਿਲ ਵਿੱਚ ਲੱਗੀ। ਫਿਰ ਉਹ ਹੌਲੀ ਜਿਹੇ ਪਾਸੇ ਹੋ ਗਿਆ ਅਤੇ ਬੋਲਿਆ, "ਜਾ, ਪਰ ਤੇਰੀ ਜ਼ਿੰਮੇਵਾਰੀ ਹੈ ਇਹਦੀ ਰੱਖਿਆ ਕਰਨੀ।" ਸਫ਼ਰ ਲੰਬਾ ਸੀ। ਕਈ ਥਾਵਾਂ ਬਹੁਤ ਖ਼ਤਰਨਾਕ, ਤੂਫ਼ਾਨੀ ਹਵਾ, ਫਿਸਲਣ ਵਾਲੀ ਜਗ੍ਹਾ, ਜੰਗਲੀ ਖੱਡਾਂ ਤੇ ਕਈ ਵਾਰ ਅਰਬ ਦੀ ਜਾਨ ਨੂੰ ਖ਼ਤਰੇ ਵਿੱਚ ਪਾ ਦਿੱਤਾ, ਪਰ ਭੀਮਾ ਨੇ ਕਦੇ ਉਸ ਨੂੰ ਡਿੱਗਣ ਨਹੀਂ ਦਿੱਤਾ। ਆਖ਼ਿਰਕਾਰ ਦੋਵੇਂ ਜੰਗਲ ਦੇ ਕਿਨਾਰੇ ਪਹੁੰਚੇ। ਦੂਰੋਂ ਪਿੰਡ ਦੀਆਂ ਲਾਈਟਾਂ ਚਮਕ ਰਹੀਆਂ ਸਨ। ਭੀਮਾ ਨੇ ਕਿਹਾ, "ਇੱਥੋਂ ਤੋਂ ਅੱਗੇ ਤੂੰ ਖੁਦ ਜਾ ਸਕਦਾ ਹੈ।" ਪਰ ਅਰਬ ਦੀਆਂ ਅੱਖਾਂ ਭਰ ਆਈਆਂ। "ਭੀਮਾ, ਕੀ ਤੁਸੀਂ ਮੇਰੇ ਨਾਲ ਨਹੀਂ ਚੱਲੋਗੇ? ਮੈਂ ਤੁਹਾਨੂੰ ਆਪਣੇ ਪਰਿਵਾਰ ਨਾਲ ਮਿਲਾਉਣਾ ਚਾਹੁੰਦਾ ਹਾਂ।" ਭੀਮਾ ਨੇ ਹੌਲੀ ਮੁਸਕਰਾ ਕੇ ਉਸ ਦਾ ਸਿਰ ਸੁਲਾਇਆ, "ਮੈਂ ਜੰਗਲ ਦਾ ਜੀਵ ਹਾਂ, ਬੱਚੇ। ਮੇਰੀ ਦੁਨੀਆ ਇਹਨਾਂ ਦਰੱਖਤਾਂ ਵਿੱਚ ਹੈ। ਪਰ ਜੇ ਕਿਸੇ ਦਿਨ ਤੈਨੂੰ ਜੰਗਲ ਦੀ ਯਾਦ ਆਵੇ, ਤੂੰ ਬੇਝਿਜਕ ਆਉਣਾ। ਮੈਂ ਇੱਥੇ ਹੀ ਹੋਵਾਂਗਾ।" ਅਰਬ ਹੌਲੀ-ਹੌਲੀ ਰੋਂਦਾ ਹੋਇਆ ਪਿੰਡ ਵੱਲ ਵਧਿਆ। ਕੁਝ ਦੂਰ ਜਾ ਕੇ ਉਹ ਮੁੜ-ਮੁੜ ਭੀਮੇ ਨੂੰ ਦੇਖਦਾ ਰਿਹਾ। ਭੀਮਾ ਉਸ ਨੂੰ ਤੱਕਦਾ ਰਿਹਾ, ਅੱਖਾਂ ਵਿੱਚ ਪਾਣੀ ਪਰ ਚਿਹਰੇ 'ਤੇ ਗਰੂਰ। ਜਿਵੇਂ ਹੀ ਅਰਬ ਪਿੰਡ ਦੇ ਨੇੜੇ ਪਹੁੰਚਿਆ, ਲੋਕਾਂ ਨੇ ਉਸ ਨੂੰ ਵੇਖ ਲਿਆ। "ਅਰਬ! ਅਰਬ!" ਉਸ ਦੀ ਮਾਂ ਚੀਕਦਿਆਂ ਦੌੜੀ। ਉਹ ਉਸ ਨੂੰ ਜੱਫੀ ਪਾ ਕੇ ਰੋਣ ਲੱਗੀ। ਅਰਬ ਨੇ ਦੱਸਣਾ ਚਾਹਿਆ ਕਿ ਉਸ ਨੂੰ ਕਿਸੇ ਨੇ ਬਚਾਇਆ, ਪਰ ਜਿਵੇਂ ਉਸ ਨੇ ਪਿੱਛੇ ਦੇਖਿਆ, ਭੀਮਾ ਜੰਗਲ ਦੀਆਂ ਛਾਵਾਂ ਵਿੱਚ ਓਝਲ ਹੋ ਰਿਹਾ ਸੀ। ਕਈ ਮਹੀਨੇ ਬੀਤ ਗਏ। ਅਰਬ ਵੱਡਾ ਹੋਣ ਲੱਗਿਆ। ਉਸ ਦੇ ਮਨ ਵਿੱਚ ਜੰਗਲ ਦੀਆਂ ਯਾਦਾਂ, ਜਾਨਵਰਾਂ ਦੀ ਦੋਸਤੀ ਅਤੇ ਖ਼ਾਸ ਤੌਰ 'ਤੇ ਭੀਮੇ ਦੀ ਮਮਤਾ ਜਿਵੇਂ ਗੁੱਥੀ ਰਹੀ। ਉਹ ਅਕਸਰ ਪਿੰਡ ਦੇ ਲੋਕਾਂ ਨੂੰ ਕਹਿੰਦਾ, "ਜੰਗਲ ਦੇ ਜਾਨਵਰ ਸਾਡੇ ਵੈਰੀ ਨਹੀਂ। ਉਹ ਸਾਡੀ ਤਰ੍ਹਾਂ ਜ਼ਿੰਦਗੀ ਜਿਉਂਦੇ ਹਨ। ਸਾਨੂੰ ਉਹਨਾਂ ਦਾ ਘਰ ਨਹੀਂ ਨਸ਼ਟ ਕਰਨਾ ਚਾਹੀਦਾ।" ਲੋਕ ਪਹਿਲਾਂ ਨਹੀਂ ਮੰਨਦੇ ਸਨ, ਪਰ ਅਰਬ ਦੀ ਸੱਚਾਈ ਅਤੇ ਹਿੰਮਤ ਨੇ ਕਈਆਂ ਦੀ ਸੋਚ ਬਦਲੀ। ਸਾਲਾਂ ਬਾਅਦ ਜਦੋਂ ਅਰਬ ਜਵਾਨ ਹੋ ਗਿਆ, ਉਹ ਮੁੜ ਜੰਗਲ ਦੇ ਰਾਹ ਵੱਲ ਨਿਕਲਿਆ। ਉਸ ਦਾ ਦਿਲ ਧੜਕ ਰਿਹਾ ਸੀ, ਕੀ ਭੀਮਾ ਹੁਣ ਵੀ ਮੈਨੂੰ ਯਾਦ ਕਰਦਾ ਹੋਵੇਗਾ? ਜੰਗਲ ਦੇ ਦਰਵਾਜ਼ੇ 'ਤੇ ਪਹੁੰਚ ਕੇ ਉਸ ਨੇ ਉੱਚੀ ਆਵਾਜ਼ ਮਾਰੀ, "ਭੀਮਾ!" ਕੁਝ ਪਲ ਲਈ ਖ਼ਾਮੋਸ਼ੀ ਛਾ ਗਈ। ਫਿਰ ਦਰੱਖਤ ਹਿੱਲਣ ਲੱਗੇ, ਪੱਤੇ ਸਰਸਰਾਏ, ਅਤੇ ਫਿਰ ਇੱਕ ਵੱਡਾ ਪਰ ਜਾਣ-ਪਹਿਚਾਣ ਵਾਲਾ ਸਾਇਆ ਅਰਬ ਵੱਲ ਵਧਿਆ। ਭੀਮਾ ਸੀ, ਉਹੀ ਪਿਆਰਾ, ਤਾਕਤਵਰ, ਦਿਲੋਂ ਨਰਮ ਭਾਲੂ। ਉਸ ਨੇ ਅਰਬ ਨੂੰ ਦੇਖਦੇ ਹੀ ਗੱਜਦਿਆਂ ਪਰ ਖੁਸ਼ੀ ਨਾਲ ਕਿਹਾ, "ਤੂੰ ਆ ਗਿਆ, ਬੱਚੇ!" ਅਰਬ ਦੌੜ ਕੇ ਉਸ ਦੀ ਗਰਦਨ ਨਾਲ ਲਿਪਟ ਗਿਆ। ਉਹਨਾਂ ਦੀ ਇਹ ਮੁਲਾਕਾਤ ਸਿਰਫ਼ ਦੋਸਤੀ ਦੀ ਨਹੀਂ ਸੀ, ਇੱਕ ਦੁਨੀਆ ਦੇ ਦੋ ਵੱਖਰੇ ਜੀਵਾਂ ਦੀ ਸੱਚੀ, ਬੇਲੋਭ ਦੋਸਤੀ ਦੀ ਸੀ। ਤਾਕਤ ਦਾ ਸੱਚਾ ਮਤਲਬ ਦੂਜਿਆਂ ਦੀ ਸਹਾਇਤਾ ਕਰਨਾ ਹੈ। ਦਿਲ ਦੀ ਨਰਮੀ ਸਭ ਤੋਂ ਵੱਡੀ ਤਾਕਤ ਹੈ। ਕੁਦਰਤ ਨਾਲ ਪਿਆਰ ਕਰੋ, ਕਿਉਂਕਿ ਇਹ ਸਾਨੂੰ ਜੀਵਨ ਦਿੰਦੀ ਹੈ। ਦੋਸਤੀ ਜਾਤ, ਰੰਗ, ਰੂਪ ਜਾਂ ਪ੍ਰਜਾਤੀ ਨਹੀਂ ਦੇਖਦੀ, ਸਿਰਫ਼ ਦਿਲ ਦੇ ਰਿਸ਼ਤੇ ਜੋੜਦੀ ਹੈ।
ਇਹ ਸੀ ਜੀ ਅੱਜ ਦੀ ਕਹਾਣੀ। ਜੇਕਰ ਤੁਹਾਨੂੰ ਸਾਡੀ ਇਹ ਕਹਾਣੀ ਵਧੀਆ ਲੱਗੀ ਤਾਂ ਚੈਨਲ ਨੂੰ ਵੱਧ ਤੋਂ ਵੱਧ ਪਿਆਰ ਦੇਣਾ, ਸਬਸਕ੍ਰਾਈਬ ਕਰਨਾ, ਲਾਈਕ, ਸ਼ੇਅਰ ਜ਼ਰੂਰ ਕਰਨਾ ਜੀ। ਅਸੀਂ ਇਸੇ ਤਰ੍ਹਾਂ ਨਵੀਆਂ-ਨਵੀਆਂ ਕਹਾਣੀਆਂ ਲੈ ਕੇ ਹਾਜ਼ਰ ਹੋਵਾਂਗੇ। ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ। ਜਦ ਤੱਕ ਲਈ ਧੰਨਵਾਦ।